ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਗੋਦੇਵਾਲੇ ਦੇ ਵਿੱਚ। ਇਹ ਪਿੰਡ ਮੋਗੇ ਜ਼ਿਲ੍ਹੇ ਦਾ ਵਾ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਹਾਂ ਜਗਦੀਪ ਸਿੰਘ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਅੱਜ ਮਿੱਤਰੋ ਫਿਰ ਤਿੰਨ ਸੂਏ ਸਵਾਏ ਤਿਆਰ ਦੁੱਧ ਵਾਲੇ। ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਆ, ਹਰ ਜਾਨਵਰ ਦੀ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ ਵੀਰੇ। ਆਜੋ ਜਾਣਕਾਰੀ ਲੈਂਦੇ ਆ ਬਾਈ ਤੋਂ, ਆਪਾਂ ਗੱਲਬਾਤ ਕਰਦੇ ਆ ਕੱਲੀ ਕੱਲੀ ਗਾਂ ਦੇ ਬਾਰੇ, ਤਿੰਨੇ ਗਾਵਾਂ ਦਿਖਾਊਂਗਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜਗਦੀਪ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਚ ਆ?
ਬਹੁਤ ਠੀਕ ਠਾਕ, ਵਧੀਆ ਬਾਈ। ਹਾਂ ਹਾਂ, ਚੜ੍ਹਦੀ।
ਬੰਨ ਲਈ ਪੱਗ ਗੁਲਾਬੀ ਹੈ, ਅੱਜ ਕਰਾਏਗਾ ਸਿਰਾ ਹੈ।
ਹਾਂ ਹਾਂ
ਅੱਛਾ ਜੀ, ਚੱਲ। ਅੱਛਾ ਜਗਦੀਪ ਬਾਈ, ਇਹਦੇ ਬਾਰੇ ਦੱਸੀ, ਝੁੰਗੀ ਗਾਂ ਤੋਂ ਸ਼ੁਰੂਆਤ ਕਰੀਏ ਆਪਾਂ, ਕੀ ਡਿਟੇਲ ਆ ਬਾਈ?
ਬਾਈ, ਐਰ ਸ਼ਹਿਰ ਚ ਪੈਂਦੀ ਆ, ਠੀਕ ਆ।
ਹਾਂ, ਤੇ ਠੀਕ ਆ ਜੀ।
ਦੂਜਾ ਸੂਆ ਸੂਈ ਵੀ ਆ, ਤੀਜਾ ਦਿਨ ਹੋ ਗਿਆ ਸੂਈ ਨੂੰ। ਕੋਈ ਬੋਲਾ ਮੰਨ ਲੈ, ਦੁੱਧ ਮੰਨ ਲਿਆ, ਅੱਜ ਚੌਦਾਂ ਕਿਲੋ ਤਿਆਰ ਆ, ਕੰਡੇ ਵਾਲਾ।
ਐਨ ਕੰਡੇ ਵਾਲਾ ਦੁੱਧ ਦੇ ਦੂ ਅਠਾਰਾਂ ਉੱਨੀ ਕਿਲੋ ਯਾਰ
ਹਾਂ, ਆਰਾਮ ਦਾ ਨਾ ਬਾਈ, ਉਹਨਾਂ ਨੇ ਕਿਹਾ ਵਾ ਸੋਲਾਂ ਸਤਾਰਾਂ ਕਿਲੋ ਪਹਿਲਾਂ ਦਾ ਦਿੱਤਾ, ਠੀਕ ਆ।
ਦੇ ਦੂਗੀ, ਗਾਂ ਦੁੱਧ ਵਾਲੀ ਆ ਬਾਈ ਹਨਾ।
ਲੇਵਾ ਲੂਆ ਬਹੁਤ ਆ, ਬੰਤਰ ਬੁੰਤਰ ਬਹੁਤ ਚੰਗੀ ਆ, ਭਲਾਂ 'ਚ ਫਿਰਦੀ ਆ ਇਹ ਵੈੜ, ਮਗਰ ਬੱਚਾ ਬੱਚਾ ਵਾ।
ਹਾਂ, ਨਾੜ ਨੂੜ ਵੇਖ ਕਿੱਡੀ ਮੋਟੀ ਆਉਂਦੀ ਹਨਾ। ਹੂੰ, ਨਾੜ ਦਿਖਾਈ ਦੀ ਦੁੱਧ ਵਾਲੀ। ਹੂੰ, ਆਹ ਵੇਖੋ ਬਾਈ, ਨਿਸ਼ਾਨੀਆਂ ਹੁੰਦੀਆਂ ਦੁੱਧ ਵਾਲੇ ਪਾਉ। ਲਿਆਈ ਬਾਹਰ, ਲਿਆ ਇਹਨੂੰ ਕੱਢ ਕੇ, ਫੇਰ ਗੱਲ ਲਾਉਣੇ ਟਿਕਾਣੇ ਦੀ। ਲੈ ਵੀ ਮਿੱਤਰੋ, ਐਰ ਸ਼ਹਿਰ ਚ ਪੈਂਦੀ ਆ ਝੁੰਗੀ ਵੈੜ ਆ ਵੀ, ਮੰਨ ਲਓ ਤੁਸੀਂ ਸੌ ਦੇ ਵਿੱਚੋਂ ਸੱਠ ਕੁ ਪਰਸੈਂਟ ਸੱਤਰ ਕੁਆਲਿਟੀ ਹੈਗੀ ਆ ਕਰਮ ਵਾਲੀ ਦੇ ਵਿੱਚ ਬਾਈ।
ਕੰਨ ਕੁੰਨ ਵੇਖ ਲਾ ਬਾਈ।
ਹਾਂ, ਕੰਨ ਕੁੰਨ ਜਮਾਂ ਬਾਈ, ਬਾਡੀ ਬਣਤਰ ਚੰਗੀ ਆ।
ਹਾਂ, ਤੇ ਆਪਾਂ ਜਰਸੀ ਦਾ ਵੀ ਕਹੀਏ, ਜਰਸੀ ਦਾ ਸਮੇਲ ਵੀ ਹੈਗਾ ਤੇ।
ਹਾਂ ਹੈਗਾ ਜਰਸੀ ਨਾਲ ਤੇ ਐਰ ਸ਼ਹਿਰ ਦਾ ਕ੍ਰੋਸ ਆ।
ਹਾਂ ਹਾਂ
ਹੂੰ, ਲੈ ਵੀ ਮਿੱਤਰ ਦੇਖ ਸਕਦੇ ਦੁੱਧ ਵਾਲੀ ਕੰਨ ਲੇਵੇ ਭਾਂਡੇ ਵੱਲੋਂ ਕਰਮ ਵਾਲੀ ਖਰੀ ਆ। ਥੋੜੀ ਜੀ ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਕਿਤੇ ਸਮੀ ਨਹੀਂ ਹਨਾ, ਇਹ ਕਹੇ ਨਾ ਸੂਈ ਜੇ ਵੀ ਜਾਪਾ ਮੰਨ ਜਾਂਦਾ ਪਸ਼ੂ।
ਹਾਂ, ਸੂਈ ਦਾ ਵੀ ਜਾਪਾ ਮੰਨ ਜਾਂਦੀ ਬਾਈ।
ਲਿਆ ਬਾਈ। ਹਾਂ, ਲੇਵੇ ਭਾਂਡੇ ਵੱਲੋਂ ਬਹੁਤ।
ਥਣ ਥੁਣ ਵੇਖ ਲਾ ਬਾਈ ਸਭ ਕਿੰਨਾ ਸੋਹਣਾ ਲੱਗਾ,
ਹੂੰ,
ਚਾਰੂ ਚੂਰੂ ਬਹੁਤ ਆ ਖਾਣ ਨੂੰ।
ਬਸ ਚਾਰੂ ਦੇ ਦੁੱਧ ਦੇ ਹੀ ਦੇਣਾ ਵੀਰੇ।
ਹਾਂ,
ਕਿੰਨੇ ਦੀ ਦੇ ਦਈਏ ਵੀਰੇ?
ਮੁੱਲ ਕਰਾਉਣ ਨੂੰ ਬਾਈ ਸਰਵੇ ਜਿੰਨਾ ਮਰਜ਼ੀ ਕਰਾ ਲਈ, ਤੈਨੂੰ ਵੀ ਪਤਾ ਵਾ ਹੁਣ ਥੋੜਾ ਕੰਮ ਮੰਦੇ 'ਚ ਪਿਆ ਕਰਕੇ ਉਹ ਜੀਆਂ ਸੱਤਰ ਪਝੱਤਰ ਜਿਵੇਂ ਮਰਜ਼ੀ ਮੰਗ ਲਾ ਹਨਾ, ਤਰੇਹਠ ਹਜ਼ਾਰ ਚੋਂ ਮਾਨ ਤਾਨ ਕਰਦਾ।
ਹਾਂ ਹਾਂ ਹਾਂ, ਸਹੀ ਗੱਲ ਆ ਵੀਰੇ। ਠੀਕ ਆ ਬਈ। ਲੈ ਵੀ ਮਿੱਤਰੋ, ਤਰੇਹਠ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ ਬਾਈ। ਗਾਂ ਨੇ ਦੁੱਧ ਅਠਾਰਾਂ ਉੱਨੀ ਕਿਲੋ ਦੇਈ ਜਾਣਾ ਤੁਹਾਡੇ ਕੋਲੇ। ਪੂੜਾ ਪੜਾ ਦਿਖਾ ਦੀ ਬਾਈ ਦੀਪ ਸਿੰਘ, ਪਲੇਨ ਜਮਾਂ ਪਈ ਆ ਉੱਤੋਂ, ਐਨ ਓਕੇ ਆ ਜਮਾਂ ਵੀਰੇ। ਜਿਹੜੇ ਭਰਾ ਨੂੰ ਚੰਗੀ ਦੁੱਧ ਵਾਲੀ ਗਾਂ ਚਾਹੀਦੀ ਆ।
ਆ ਸੀਮਨ ਵੀ ਚੰਗਾ ਭਰਾਇਆ ਸੀ ਬਾਈ ਸਰਵੇ ਕਿਸੇ ਦਾ, ਬੱਚਾ ਵੇਖ ਲਾ ਕਿੰਨਾ ਚੰਗਾ।
ਹਾਂ, ਬੱਚਾ ਇਹਦੇ ਮਗਰ। ਹਾਂ, ਅੱਛਾ, ਦੋ ਨੰਬਰ ਤੇ ਡੱਬੀ ਵੈੜ ਆ ਜਿਹੜੀ ਬਾਈ
ਡੱਬੀ ਵੈੜ ਬਾਈ ਦੂਜਾ ਸੂਆ ਸੂਈ ਵੀ ਆ, ਤਿੰਨਾਂ ਦਿਨਾਂ ਦੀ ਇਹ ਸੂਈ ਆ, ਨਾੜੂਆ ਨਾਲ ਆ ਵੱਛੀ ਦੇ, ਚਾਲੀ ਇੱਕ ਸੌ ਸਤਾਈ ਦੀ ਵੱਛੀ ਆਪ ਆ।
ਜੀ। ਜੀ, ਚਾਲੀ ਇੱਕ ਸੌ ਸਤਾਈ ਦੀ ਵੱਛੀ ਹੈ।
ਹਾਂ, ਜਿਹੜੀ ਮਗਰ ਵੱਛੀ ਆ ਪਿੰਕ ਨੋਜ਼ ਵਾਲੀ, ਠੀਕ ਆ, ਪੂਰਾ ਫੁੱਲ ਰਿਕਾਰਡ ਆ ਵੱਛੀ ਦਾ।
ਠੀਕ ਆ ਵੱਡੇ ਬਾਈ, ਲੈ ਬਾਈ। ਹਾਂ ਠੀਕ, ਬਸ ਠੀਕ ਆ। ਅੱਛਾ, ਦੁੱਧ ਕਿੰਨਾ ਹੁਣ ਤਿਆਰ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਵੀ ਚੌਦਾਂ ਕਿਲੋ ਤਿਆਰ ਆ, ਬੋਲਾ ਮੰਨ ਲੈ ਦੁੱਧ ਮੰਨ।
ਠੀਕ ਹੈ, ਲਿਆਈ ਬਾਹਰ ਨੂੰ ਕੱਢ ਕੇ ਪਾਣੀ ਜੀ ਬਾਈ। ਲੈ ਜੀ ਮਿੱਤਰੋ, ਹਾਂ ਇਹਦੇ ਬਾਰੇ ਵੀ ਕਰਮ ਕਰਮ ਵਾਲੀ ਤੇ ਕਰ ਲਓ ਇੱਕ ਵਾਰੀ ਵੀਰੇ।
ਵੈੜ ਵੇਖ,
ਹੂੰ, ਇਹ ਵੀ ਗਾਂ ਪੂਰੀ ਚੰਗੀ ਆ ਬਾਈ, ਦੇਖ ਸਕਦੇ ਹੋ ਤੁਸੀਂ, ਥੱਲੋਂ ਵੀ ਬਹੁਤ ਚੰਗੀ ਆ, ਬਾਡੀ ਬਣਤਰ ਦੀ ਵੀ ਖੁੱਲੀ ਡੁੱਲੀ ਆ ਬਾਈ।
ਦੂਜਾ ਸੂਆ।
ਬਾਕੀ ਥਣ ਲੇਵਾ ਚੰਗਾ ਲੱਗਾ, ਦੁੱਧ ਅਠਾਰਾਂ ਉੱਨੀ ਕਿਲੋ ਪਾਈ ਜਾਊਗੀ ਇਹ ਵੀ।
ਨਾੜਾ ਨੂੜਾ ਵੇਲਾ ਸਰਬੇ ਕਿੰਨੇ ਵਧੀਆ ਬਾਈ।
ਹੂੰ ਹੂੰ ਨਹੀਂ ਚੰਗੀ ਆ ਵੀਰੇ, ਦੁੱਧ ਵੀ ਦੇ ਦੂਗੀ, ਕੁਆਲਿਟੀ ਵੀ ਚੰਗੀ ਆ ਗਾਂ ਦੀ।
ਹਾਂ,
ਹੂੰ ਲੈ ਬਾਈ, ਵੇਖ ਸਕਦੇ ਵੀਰੇ, ਪੁੜੇ ਪਾੜੇ ਵੱਲੋਂ ਵੀ ਪਲੇਨ ਆ ਹਨਾ। ਹੂੰ ਲੈ ਬਾਈ,
ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਦੇ ਨਾਲ ਦੇ ਦੇਣਾ ਬਾਈ ਸਰ।
ਦੇ ਦੇਣਾ ਬਾਈ, ਦੇ ਦੇਣਾ, ਕੋਈ ਸ਼ੱਕ ਨਹੀਂ ਵੀਰੇ।
ਹੂੰ
ਹੂੰ ਨਹੀਂ ਠੀਕ ਆ ਵੀਰੇ। ਹੂੰ ਓਕੇ ਆ ਜਾਓ। ਇਹ ਕਿੰਨੇ ਦੀ ਦੇ ਦਈਏ ਵੀਰੇ?
ਵੀਰੇ ਇਹਦਾ ਮੁੱਲ ਕਰਾਉਣ ਨੂੰ ਪਝੱਤਰ ਕਰਾ ਲਾ, ਆਪਣਾ ਅੱਸੀ ਕਰਾ ਲਾ, ਠੀਕ ਆ, ਅਠਾਹਠ ਹਜ਼ਾਰ ਚੋਂ ਮਾਨਤਾਨ ਕਰ, ਅਠਾਹਠ ਹਜ਼ਾਰ।
ਹਾਂ ਹਾਂ, ਕਿੰਨਾ? ਅਠਾਹਠ ਤੇ ਮਾਨਤਾ, ਮਗਰ ਵੱਛੀ ਚਾਲੀ ਇੱਕ ਸਤਾਈ ਦੀ ਹੈ।
ਹਾਂ, ਚਾਲੀ ਇੱਕ ਸਤਾਈ ਦੀ ਵੱਛੀ ਆ।
ਠੀਕ ਆ ਵੀਰੇ। ਲੈ ਵੀ ਮਿੱਤਰੋ,
ਮੈੜ ਖਾ ਪੀ ਕੇ ਨਾ ਲੇਟੀ ਲੂਟੀ ਪਾਏ ਕੇ ਵੀਹ ਕਿਲੋ ਦੁੱਧ ਵੀ ਦੇ ਦੂਗੀ।
ਹਾਂ ਦੇ ਦੂਗੀ ਬਾਈ, ਲੇਵੇ ਭਾਂਡੇ ਵਾਲੀ, ਥਣ ਚੰਗਾ ਲੱਗਾ, ਚੋਣ ਚੰਨ ਦੋਵਾਂ ਨੂੰ ਚੰਗਾ ਬਾਈ।
ਕਿੰਨੀ ਝੋਲੀ ਝੋਲੀ ਲੱਗੀ ਆ ਵੇ। ਹਾਂ, ਪੂਰਾ ਪੂਰਾ ਚੰਗਾ ਲੱਗਾ।
ਠੀਕ ਆ। ਅੱਜ ਤਿੰਨ ਨੰਬਰ ਵਾਲੀ ਜਿਹੜੀ ਬਾਈ,
ਇਹਦਾ ਬਾਈ ਅੱਜ ਆਫਰ ਹੀ ਕਰਨਾ ਵਾ।
ਹਾਂ ਬਾਹਰ ਲਿਆ ਕੱਢ ਕੇ ਜੇ ਆਫਰ ਕਰਨੀ, ਲਿਆ ਉਰੇ ਲਿਆ, ਬਾਹਰ ਕੱਢ ਕੇ ਲਿਆ।
ਕਹਿ ਨਹੀਂ ਸਮਝਦੇ ਵਪਾਰੀਆਂ ਨੂੰ ਘਾਟੇ ਪੈਂਦੇ ਆ ਹਨਾ। ਵੱਛਾ ਮਗਰਾ, ਦੁੱਧ ਆ ਇਹਦੇ ਥੱਲੇ ਦਸ ਕਿਲੋ।
ਹਾਂ ਠੀਕ ਆ,
ਆਪਾਂ ਤਾਂ ਲਈ ਸੀ ਮਹਿੰਗੀ, ਠੀਕ ਆ, ਐਵੇਂ ਤੈਨੂੰ ਕਹਿ ਦਈਏ।
ਠੀਕ ਆ। ਹੂੰ
ਚੱਲ ਰੁੱਤ ਦੇ ਹਿਸਾਬ ਨਾਲ ਆਪਾਂ ਤਾਂ ਲੈ ਲਈ ਸੀ ਵੀ ਗਾਂ ਰੁੱਤ ਚੰਗੀ ਆਉਂਦੀ ਆ।
ਹਾਂ ਹਾਂ ਹੂੰ
ਬੈੜ ਵੇਖ ਲਾ ਕਿੱਡੀ ਆ। ਬੱਚਾ ਮਗਰ ਆ, ਅੱਜ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ, ਦਸ ਕਿਲੋ ਦੁੱਧ ਆ, ਵੱਛੀਆਂ ਵਾਲੇ ਭਾਅ ਦੇ ਦੇਣੀ ਆ।
ਹੂੰ ਕਿੰਨੇ ਦੇ ਬਾਈ?
ਸਿਰਫ ਪੰਤਾਲੀ ਹਜ਼ਾਰ ਦੀ ਦੇ ਦੇਣੀ। ਇਹਦੇ ਚ ਮੇਰਾ ਭਰਾ ਨਾ ਕੋਈ ਖਿੱਚ ਨਾ ਕਰੇ ਵੀ ਹਜ਼ਾਰ ਛੱਡ ਤੇ ਪੰਜ ਸੌ ਛੱਡ।
ਠੀਕ ਆ ਵੱਡੇ ਬਾਈ, ਠੀਕ ਆ ਵੱਡੇ ਬਾਈ, ਠੀਕ ਆ।
ਹਾਂ, ਆਪਣੀ ਤਾਂ ਬਹੁਤ ਮਹਿੰਗੀ ਲਈ ਸੀ।
ਆਪਣੇ ਉਦੋਂ ਮਹਿੰਗੀ ਲਈ ਸੀ ਹਨਾ। ਹੂੰ ਅੱਛਾ, ਦੁੱਧ ਘਟ ਗਈ ਫਿਰ, ਪਹਿਲਾਂ ਹੀ ਪਾਈ?
ਨਹੀਂ, ਦੁੱਧ ਨਹੀਂ ਘਟ ਗਈ ਯਾਰ।
ਹਾਂ
ਇੱਕ ਤਾਂ ਸਾਡੇ ਮਰ ਹੋ ਗਈ, ਅਸੀਂ ਉੱਧਰ ਤੁਰੇ ਫਿਰਦੇ ਰਹੇ।
ਠੀਕ ਆ,
ਇੱਕ ਥੋੜੀ ਕੁ ਨਾ ਇਹ ਮੋਕ ਚ ਪੈ ਗਈ ਸੀ।
ਮੋਕ ਮਾਰ ਲਾ ਪਈ ਸੀ।
ਹਾਂ, ਹੁਣ ਪੂਰੀ ਸੈੱਟ ਆ ਵੱਛੀ।
ਹੂੰ
ਅੱਜ ਆਪਾਂ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਠੀਕ ਆ ਬੜੇ ਬਾਈ, ਲੈ ਬਾਈ, ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ ਢਿੱਲੀ ਹੋ ਗਈ ਸੀ ਵਿਚਾਰੀ, ਹੋ ਹੀ ਜਾਂਦਾ ਬਾਈ ਪਸ਼ੂ ਗਾਂ ਸਾਲ ਦੁੱਧ ਤੇ ਨੇ ਫਿਰ ਉੱਥੇ ਜਾ ਵੜਨਾ ਹਨਾ ਬਾਈ।
ਹਾਂ, ਉੱਥੇ ਹੀ ਜਾ ਵੜਨਾ ਬਾਈ।
ਹੂੰ
ਆਪਾਂ ਤਾਂ ਐਂ ਰੁਪਈਏ ਵੱਟਣ ਦੀ ਆ ਹਨਾ, ਤੇ ਜਿਹਨੇ ਵੱਛੀ ਸਾਂਭਣੀ ਆ,
ਹਾਂ ਹਾਂ ਸਹੀ ਹੈ ਬਾਈ। ਚੱਲ ਐ ਹੁੰਦਾ ਵੀ ਜਿਹੜਾ ਘਾਟਾ ਪੈਣਾ ਹੋਰ ਪੂਰਾ ਕਰ ਜੂ।
ਚੱਲ ਕੋਈ ਨਹੀਂ, ਜਿਹਨੇ ਵੱਛੀ ਸਾਂਭਣੀ ਉਹਦੇ ਨਾਲੋਂ ਚੰਗੀ।
ਹਾਂ ਸਹੀ ਗੱਲ ਆ ਬਈ, ਦੁੱਧ ਪੰਦਰਾਂ ਕਿਲੋ ਹੀ ਦੇ ਦੇਣਾ ਇਹਨੇ, ਉਦੋਂ ਸੀਗਾ ਪੰਦਰਾਂ ਸੋਲਾਂ ਦੇ ਥੱਲੇ।
ਹਾਂ, ਆਰਾਮ ਦੇ ਨਾਲ ਦੇ ਦੇਣਾ।
ਹੂੰ ਲੈ ਵੀਰੇ ਦਿਖਾ ਦੀ ਬਾਈ ਦੀਪ ਸਿੰਘ, ਲੈ ਵੀਰੇ। ਠੀਕ ਆ ਬਾਈ।
ਆ ਵੇਖ ਲੈ ਥਣ ਥੁਣ ਵੇਖ ਲੈ ਕਿੰਨਾ ਚੰਗਾ ਲੱਗਾ।
ਹਾਂ ਓਕੇ। ਅੱਛਾ, ਨੰਬਰ ਦੱਸੀ ਕਰਾ ਦੇ ਵੀਰੇ।
ਵੀਰੇ ਆਪਣਾ ਪਿੰਡ ਹੈਗਾ ਗੋਦੇ ਵਾਲਾ, ਜ਼ਿਲ੍ਹਾ ਵੀ ਮੋਗਾ ਆਪਾਂ ਨੂੰ, ਤਹਿਸੀਲ ਵੀ ਮੋਗਾ, ਠੀਕ ਆ।
ਜੀ ਜੀ ਜੀ,
ਨੰਬਰ ਆਪਣਾ ਹੈਗਾ ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ, ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਠੀਕ ਆ। ਲੈ ਮਿੱਤਰੋ, ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ ਤੇ ਹਰ ਇੱਕ ਪੱਖ ਤੋਂ ਥਣ ਇੱਕ ਵਾਰੀ ਇਹਦਾ ਫਿਰ ਦੇਖ ਲਓ ਵੀਰੇ। ਹੂੰ ਦੁੱਧ ਦਾ ਓਕੇ ਸਾਰੇ ਥਣਾਂ ਦੇ ਵਿੱਚ ਨਾ, ਬਸ ਠੀਕ ਹੈ ਵੀਰੇ।
ਹਾਂ, ਸਾਰੇ ਥਣਾਂ ਲਈ ਓਕੇ ਵੀਰੇ। ਹਾਂ।